ਅੱਜ ਸਵੇਰ ਦੇ ਡੋਰ ਟੂ ਡੋਰ ਪ੍ਰੋਗਰਾਮ ਚੱਲ ਰਹੇ ਹੈ। ਇਸ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਸੱਤ ਅੱਠ ਵਾਰਡਾਂ ਦੇ ਵਿੱਚ ਤਕਰੀਬਨ ਡੋਰ ਟੂ ਡੋਰ ਕਰਕੇ ਆ ਰਹੇ ਹੈ ਤੇ ਇੰਨਾ ਵੱਡਾ ਹੁੰਗਾਰਾ ਮਿਲ ਰਿਹਾ ਹੈ। ਉਸੇ ਕਰਕੇ ਇੱਥੇ ਵੀ ਅੱਜ ਸਭ ਤੋਂ ਪਹਿਲਾਂ ਮੈਂ ਖਿਮਾ ਮੰਗਦਾ ਹਾਂ ਇੱਥੇ ਸਾਰੀ ਟੀਮ ਤੋਂ ਕਿ ਇੱਥੇ ਦੋ ਘੰਟੇ ਲੇਟ ਪਹੁੰਚੇ। ਪਿੱਛੇ ਪਿਆਰ ਹੀ ਇੰਨਾ ਲੋਕਾਂ ਦਾ, ਵਿਸ਼ਵਾਸ ਹੀ ਇੰਨਾ ਲੋਕਾਂ ਦਿਖਾ ਰਹੇ ਆ ਅੱਜ ਭਾਰਤੀ ਜਨਤਾ ਪਾਰਟੀ ਤੇ, ਇੰਨਾ ਵੱਡਾ ਹੁੰਗਾਰਾ ਦੇ ਰਹੇ ਆ। ਮੈਂ ਤੁਹਾਨੂੰ ਯਕੀਨ ਦਵਾ ਸਕਦਾ ਕਿ ਇੱਕੀ ਤਰੀਕ ਸ਼ਾਮ ਨੂੰ ਪੰਜੇ ਦੀਆਂ ਪੰਜੇ ਕਾਰਪੋਰੇਸ਼ਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੂਰਨ ਬਹੁਮਤ ਨਾਲ ਆਪਣੇ ਮੇਅਰ ਬਣਾਊਗੀ ਤੇ ਜਿੱਥੇ ਜਿੱਥੇ ਨਗਰ ਕੌਂਸਲ ਦੇ ਚੁਣਾਵ ਵੀ ਹੈ, ਉੱਥੇ ਵੀ ਵੱਡੇ ਮਾਰਜਨ ਦੇ ਨਾਲ ਅਸੀਂ ਜਿੱਤਾਂਗੇ।
ਕੀ ਲੱਗਦਾ ਇਸ ਵਾਰ ਕਿਸ ਤਰ੍ਹਾਂ ਕੇਂਦਰ ਸਰਕਾਰ ਜਿਸ ਤਰ੍ਹਾਂ ਕੀ ਲੈ ਕੇ ਆ ਰਹੀ ਨੇ, ਜਿਸ ਤਰ੍ਹਾਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਵੀ ਆਉਣ ਜਾ ਰਹੀਆਂ, ਕਿਸ ਤਰ੍ਹਾਂ ਹੋਏਗਾ?
ਦੇਖੋ, ਅੱਜ ਜਿੱਥੇ ਵੀ ਜਾ ਰਹੇ ਆ ਲੋਕ ਇਹਨਾਂ ਨੂੰ, ਆਮ ਆਦਮੀ ਵਾਲਿਆਂ ਨੂੰ ਸਮਝ ਚੁੱਕੇ ਹੈ। ਇਹਨਾਂ ਦੀ ਦਿੱਲੀ ਦੇ ਵਿੱਚ ਵੀ ਤਿੰਨ ਵਾਰ ਸਰਕਾਰ ਰਹੀ ਹੈ, ਪੰਜਾਬ ਦੇ ਵਿੱਚ ਵੀ ਪਿਛਲੇ ਢਾਈ ਪੌਣੇ ਤਿੰਨ ਸਾਲ ਤੋਂ ਸਰਕਾਰ ਹੈ। ਅੱਜ ਦਿੱਲੀ 'ਚ ਵੀ ਫਿਰ ਫਾਰਮ ਭਰਾਈ ਜਾਂਦੇ ਵੀ ਹਜ਼ਾਰ ਰੁਪਇਆ ਦਿਆਂਗੇ ਭੈਣਾਂ ਨੂੰ, ਕਿ ਤੁਸੀਂ ਫਾਰਮ ਭਰੋ, ਸਰਕਾਰ ਬਣਾ ਦਿਓ, ਫਿਰ ਦਿਆਂਗੇ। ਮੈਂ ਕੇਜਰੀਵਾਲ ਸਾਹਿਬ ਨੂੰ ਆਹਨਾ, ਅੱਜ ਵੀ ਸਰਕਾਰ ਤੁਹਾਡੀ ਹੈ, ਕੋਡ ਕੋਈ ਲੱਗਿਆ ਨਹੀਂ, ਜੇ ਦੇਣੇ ਸੀ ਅੱਜ ਦਿਓ ਨਾ। ਭਾਜਪਾ ਨੇ ਵਾਅਦਾ ਕੀਤਾ ਸੀ ਮੱਧ ਪ੍ਰਦੇਸ਼ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਲਗਾਤਾਰ ਨਿਰੰਤਰ ਹਰ ਭੈਣ ਨੂੰ ਹਰ ਮਹੀਨੇ ਜੋ ਜੋ ਚੀਜ਼ਾਂ ਕਹੀਆਂ ਸੀ, ਚਾਹੇ ਉਹ ਹਰ ਮਹੀਨੇ ਪੰਦਰਾਂ ਸੌ ਰੁਪਇਆ ਸੀ, ਚਾਹੇ ਹੈਲਥ ਸੀ, ਹਰ ਚੀਜ਼ ਉਹਨਾਂ ਨੂੰ ਉਹਨਾਂ ਦੇ ਖਾਤਿਆਂ 'ਚ ਜਾ ਰਹੀ ਹੈ। ਸੋ ਅੱਜ ਪੂਰੇ ਦੇਸ਼ ਦੇ ਲੋਕ ਜੇ ਵਿਸ਼ਵਾਸ ਕਰਦੇ ਹੈ, ਮੋਦੀ ਦੀ ਗਰੰਟੀ ਤੇ ਵਿਸ਼ਵਾਸ ਕਰਦੇ ਹੈ, ਕਿਉਂਕਿ ਮੋਦੀ ਦੀ ਗਰੰਟੀ ਦਾ ਮਤਲਬ ਗਰੰਟੀ ਪੂਰੀ ਹੋਣ ਦੀ ਗਰੰਟੀ। ਅੱਜ ਲੋਕਾਂ ਕੋਲੇ ਵਿਕਲਪ ਹੀ ਇੱਕ ਹੈ, ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜੀ। ਜਿੱਥੇ ਜਿੱਥੇ ਦੇਖੋ ਤੁਸੀਂ ਚੋਣਾਂ ਹੋ ਰਹੀਆਂ, ਜਿਹੜੇ ਵੀ ਸੂਬੇ 'ਚ ਹੋ ਰਹੀਆਂ, ਪੂਰਨ ਬਹੁਮਤ ਨਾਲ, ਦੋ ਤਿਹਾਈ ਬਹੁਮਤ ਦੇ ਨਾਲ ਸਰਕਾਰ ਅੱਜ ਵਾਪਸ ਆ ਰਹੀ ਹੈ। ਮੱਧ ਪ੍ਰਦੇਸ਼ ਵੀਹ ਸਾਲ ਬਾਅਦ ਆਈ, ਮਹਾਰਾਸ਼ਟਰ ਦੇ ਵਿੱਚ ਵੇਖੋ ਕਿੰਨੀ ਵੱਡੀ ਜਿੱਤ ਦਰਜ ਕੀਤੀ ਹੈ। ਸੋ ਉਵੇਂ ਹੀ ਪੰਜਾਬ ਦੇ ਲੋਕ ਵੀ ਹੁਣ ਮਨ ਬਣਾਈ ਬੈਠੇ ਆ ਕਿ ਪੰਜਾਬ ਨੂੰ ਕੋਈ ਨਸ਼ਾ ਮੁਕਤ ਕਰ ਸਕਦਾ ਹੈ ਤੇ ਭਾਜਪਾ ਕਰ ਸਕਦੀ ਹੈ, ਪੰਜਾਬ ਨੂੰ ਕੋਈ ਗੈਂਗਸਟਰਾਂ ਤੋਂ ਮੁਕਤ ਕਰ ਸਕਦਾ ਹੈ ਤੇ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ, ਪੰਜਾਬ ਨੂੰ ਇਕਨੋਮਿਕਲੀ ਕੋਈ ਲੀਹਾਂ ਤੇ ਲਿਆ ਸਕਦਾ ਹੈ ਤੇ ਭਾਰਤੀ ਜਨਤਾ ਪਾਰਟੀ ਲਿਆ ਸਕਦੀ ਹੈ, ਪੰਜਾਬੀਆਂ ਦੇ ਨਾਲ ਕੋਈ ਮੋਢੇ ਨਾਲ ਮੋਢਾ ਲਾ ਕੇ ਖੜ ਸਕਦਾ ਹੈ ਤੇ ਭਾਰਤੀ ਜਨਤਾ ਪਾਰਟੀ। ਬਹੁਤ ਧੰਨਵਾਦ। ਅੱਜ ਸਵੇਰ ਦੇ ਡੋਰ ਟੂ ਡੋਰ ਪ੍ਰੋਗਰਾਮ ਚੱਲ ਰਹੇ ਹੈ। ਇਸ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਸੱਤ ਅੱਠ ਵਾਰਡਾਂ ਦੇ ਵਿੱਚ ਤਕਰੀਬਨ ਡੋਰ ਟੂ ਡੋਰ ਕਰਕੇ ਆ ਰਹੇ ਹੈ ਤੇ ਇੰਨਾ ਵੱਡਾ।
ਹੁੰਗਾਰਾ ਮਿਲ ਰਿਹਾ ਹੈ। ਉਸੇ ਕਰਕੇ ਇੱਥੇ ਵੀ ਅੱਜ ਸਭ ਤੋਂ ਪਹਿਲਾਂ ਮੈਂ ਖਿਮਾ ਮੰਗਦਾ ਇੱਥੇ ਸਾਰੀ ਟੀਮ ਤੋਂ ਕਿ ਇੱਥੇ ਦੋ ਘੰਟੇ ਲੇਟ ਪਹੁੰਚੇ। ਪਿੱਛੇ ਪਿਆਰ ਹੀ ਇਹਨਾਂ ਲੋਕਾਂ ਦਾ, ਵਿਸ਼ਵਾਸ ਹੀ ਇਹਨਾਂ ਲੋਕਾਂ ਦਿਖਾ ਰਹੇ ਆ। ਅੱਜ ਭਾਰਤੀ ਜਨਤਾ ਪਾਰਟੀ ਤੇ ਐਡਾ ਵੱਡਾ ਹੁੰਗਾਰਾ ਦੇ ਰਹੇ ਆ। ਮੈਂ ਤੁਹਾਨੂੰ ਯਕੀਨ ਦਵਾ ਸਕਦਾ ਕਿ ਇੱਕੀ ਤਰੀਕ ਸ਼ਾਮ ਨੂੰ ਪੰਜੇ ਦੀਆਂ ਪੰਜੇ ਕਾਰਪੋਰੇਸ਼ਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੂਰਨ ਬਹੁਮਤ ਨਾਲ ਆਪਣੇ ਮੇਅਰ ਬਣਾਊਗੀ ਤੇ ਜਿੱਥੇ ਜਿੱਥੇ ਨਗਰ ਕੌਂਸਲ ਦੇ ਚੁਣਾਵ ਵੀ ਹੈ, ਉੱਥੇ ਵੀ ਵੱਡੇ ਮਾਰਜਨ ਦੇ ਨਾਲ ਅਸੀਂ ਜਿੱਤਾਂਗੇ।
ਕੀ ਲੱਗਦਾ ਇਸ ਵਾਰ ਕਿਸ ਤਰ੍ਹਾਂ ਕੇਂਦਰ ਸਰਕਾਰ ਜਿਸ ਤਰ੍ਹਾਂ ਕੀ ਕੀ ਲੈ ਕੇ ਆ ਰਹੀ ਨੇ, ਜਿਸ ਤਰ੍ਹਾਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਵੀ ਆਉਣ ਜਾ ਰਹੀਆਂ, ਤੇ ਕਿਸ ਤਰ੍ਹਾਂ ਹੋਏਗਾ ਫਿਰ?
ਦੇਖੋ, ਅੱਜ ਜਿੱਥੇ ਵੀ ਜਾ ਰਹੇ ਆ ਲੋਕ ਇਹਨਾਂ ਨੂੰ, ਆਮ ਆਦਮੀ ਵਾਲਿਆਂ ਨੂੰ ਸਮਝ ਚੁੱਕੇ ਹੈ। ਇਹਨਾਂ ਦੀ ਦਿੱਲੀ ਦੇ ਵਿੱਚ ਵੀ ਤਿੰਨ ਵਾਰ ਸਰਕਾਰ ਰਹੀ ਹੈ, ਪੰਜਾਬ ਦੇ ਵਿੱਚ ਵੀ ਪਿਛਲੇ ਢਾਈ ਪੌਣੇ ਤਿੰਨ ਸਾਲ ਤੋਂ ਸਰਕਾਰ ਹੈ। ਅੱਜ ਦਿੱਲੀ 'ਚ ਵੀ ਫਿਰ ਫਾਰਮ ਭਰਾਈ ਜਾਂਦੇ ਵੀ ਹਜ਼ਾਰ ਰੁਪਇਆ ਦਿਆਂਗੇ ਭੈਣਾਂ ਨੂੰ, ਕਿ ਤੁਸੀਂ ਫਾਰਮ ਭਰੋ, ਸਰਕਾਰ ਬਣਾ ਦਿਓ, ਫਿਰ ਦਿਆਂਗੇ। ਮੈਂ ਕੇਜਰੀਵਾਲ ਸਾਹਿਬ ਨੂੰ ਆਹਨਾ, ਅੱਜ ਵੀ ਸਰਕਾਰ ਤੁਹਾਡੀ ਹੈ, ਕੋਡ ਕੋਈ ਲੱਗਿਆ ਨਹੀਂ, ਜੇ ਦੇਣੇ ਸੀ ਅੱਜ ਦਿਓ ਨਾ। ਭਾਜਪਾ ਨੇ ਵਾਅਦਾ ਕੀਤਾ ਸੀ ਮੱਧ ਪ੍ਰਦੇਸ਼ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਲਗਾਤਾਰ ਨਿਰੰਤਰ ਹਰ ਭੈਣ ਨੂੰ ਹਰ ਮਹੀਨੇ ਜੋ ਜੋ ਚੀਜ਼ਾਂ ਕਹੀਆਂ ਸੀ, ਚਾਹੇ ਉਹ ਹਰ ਮਹੀਨੇ ਪੰਦਰਾਂ ਸੌ ਰੁਪਇਆ ਸੀ, ਚਾਹੇ ਹੈਲਥ ਸੀ, ਹਰ ਚੀਜ਼ ਉਹਨਾਂ ਨੂੰ ਉਹਨਾਂ ਦੇ ਖਾਤਿਆਂ 'ਚ ਜਾ ਰਹੀ ਹੈ। ਸੋ ਅੱਜ ਪੂਰੇ ਦੇਸ਼ ਦੇ ਲੋਕ ਜੇ ਵਿਸ਼ਵਾਸ ਕਰਦੇ ਹੈ, ਮੋਦੀ ਦੀ ਗਰੰਟੀ ਤੇ ਵਿਸ਼ਵਾਸ ਕਰਦੇ ਹੈ, ਕਿਉਂਕਿ ਮੋਦੀ ਦੀ ਗਰੰਟੀ ਦਾ ਮਤਲਬ ਗਰੰਟੀ ਪੂਰੀ ਹੋਣ ਦੀ ਗਰੰਟੀ। ਅੱਜ ਲੋਕਾਂ ਕੋਲੇ ਵਿਕਲਪ ਹੀ ਇੱਕ ਹੈ, ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜੀ। ਜਿੱਥੇ ਜਿੱਥੇ ਦੇਖੋ ਤੁਸੀਂ ਚੋਣਾਂ ਹੋ ਰਹੀਆਂ, ਜਿਹੜੇ ਵੀ ਸੂਬੇ 'ਚ ਹੋ ਰਹੀਆਂ, ਪੂਰਨ ਬਹੁਮਤ ਨਾਲ, ਦੋ ਤਿਹਾਈ ਬਹੁਮਤ ਦੇ ਨਾਲ ਸਰਕਾਰ ਅੱਜ ਵਾਪਸ ਆ ਰਹੀ ਹੈ। ਮੱਧ ਪ੍ਰਦੇਸ਼ ਵੀਹ ਸਾਲ ਬਾਅਦ ਆਈ, ਮਹਾਰਾਸ਼ਟਰ ਦੇ ਵਿੱਚ ਵੇਖੋ ਕਿੰਨੀ ਵੱਡੀ ਜਿੱਤ ਦਰਜ ਕੀਤੀ ਹੈ। ਸੋ ਉਵੇਂ ਹੀ ਪੰਜਾਬ ਦੇ ਲੋਕ ਵੀ ਹੁਣ ਮਨ ਬਣਾਈ ਬੈਠੇ ਹੈ ਕਿ ਪੰਜਾਬ ਨੂੰ ਕੋਈ ਨਸ਼ਾ ਮੁਕਤ ਕਰ ਸਕਦਾ ਹੈ ਤੇ ਭਾਜਪਾ ਕਰ ਸਕਦੀ ਹੈ, ਪੰਜਾਬ ਨੂੰ ਕੋਈ ਗੈਂਗਸਟਰਾਂ ਤੋਂ ਮੁਕਤ ਕਰ ਸਕਦਾ ਤੇ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ, ਪੰਜਾਬ ਨੂੰ ਇਕਨੋਮਿਕਲੀ ਕੋਈ ਲੀਹਾਂ ਤੇ ਲਿਆ ਸਕਦਾ ਤੇ ਭਾਰਤੀ ਜਨਤਾ ਪਾਰਟੀ ਲਿਆ ਸਕਦੀ ਹੈ, ਪੰਜਾਬੀਆਂ ਦੇ ਨਾਲ ਕੋਈ ਮੋਢੇ ਨਾਲ ਮੋਢਾ ਲਾ ਕੇ ਖੜ ਸਕਦਾ ਤੇ ਭਾਰਤੀ ਜਨਤਾ ਪਾਰਟੀ ਖੜ ਸਕਦੀ ਹੈ। ਬਹੁਤ ਧੰਨਵਾਦ।